So thank you.
Right. So ਭਾਜੀ, ਐਵਰੀਵੇਅਰ ਹੋਣਾ ਤਾਂ ਚਾਹੀਦਾ, ਪਰ ਗਰਮੀ ਬਹੁਤ ਹੈ ਜੀ, ਤੁਸੀਂ ਕਰ ਲਓਗੇ ਮੈਨੇਜ ਮਤਲਬ?
ਹਾਂ ਯਾਰ, ਆਪਾਂ ਦੇਖੋ, ਆਪਾਂ ਜਿਹੜਾ ਕੰਮ ਕਰਦੇ ਹਾਂ, ਆਪਾਂ ਇੰਨੀ ਮਿਹਨਤ ਕਰਦੇ ਹਾਂ, ਸੋ ਮੈਨੂੰ ਇਹ ਲੱਗਦਾ ਕਿ ਆਪਾਂ ਇਹ ਸਾਰਾ ਕੁਝ ਕਰਦੇ ਤਾਂ ਆਡੀਅੰਸ ਲਈ ਆ, ਤੇ ਆਡੀਅੰਸ ਨੂੰ ਜਿਹੜੀਆਂ ਚੀਜ਼ਾਂ ਪਸੰਦ ਆ ਉਹਦੇ ਲਈ ਫਿਰ ਕੀ ਗਰਮੀ ਤੇ ਕੀ ਠੰਡ ਹਨਾ, ਉੱਥੇ ਤਾਂ ਮਜ਼ਾ ਆਉਣਾ ਚਾਹੀਦਾ।
ਬੇਸ਼ੱਕ। ਹਾਂ, ਜੀ ਇਹ ਉਮੀਦ ਕਰ ਸਕਦੇ ਹਾਂ ਕਿ ਤੁਹਾਡੇ ਹੱਥ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਗੁਲਾਬ ਵੀ ਆਊਗਾ, ਫਿਰ ਗੁਲਾਬ ਵਾਲੇ ਪੋਸਟਰ ਲੱਗਣਗੇ, ਹੈਨਾ?
ਤੁਸੀਂ ਸਾਰੇ ਜਣੇ ਆਏ ਇੰਨੀ ਗਰਮੀ ਦੇ ਵਿੱਚ ਵੀ, ਤੁਸੀਂ ਇੰਨਾ ਸਪੋਰਟ ਕਰ ਰਹੇ ਹੋ। ਐਂਡ ਇਸ ਤੋਂ ਬਾਅਦ ਖੁਸ਼ੀ ਕੀ ਇੱਕ ਆਰਟਿਸਟ ਦੇ ਲਈ ਹੁੰਦੀ ਹੈ ਕਿ ਇੰਨਾ ਜ਼ਿਆਦਾ ਲੋਕ ਪਿਆਰ ਕਰ ਰਹੇ ਆ, ਤੁਸੀਂ ਇੰਨਾ ਪਿਆਰ ਕਰ ਰਹੇ ਹੋ।
ਸੁਪਰ ਡੂਪਰ ਹਿੱਟ ਨੇ, ਪੰਜਾਬ ਦੇ ਮਾਣ ਨੇ, ਫਿਰ ਤੁਸੀਂ ਉਹਨਾਂ ਨੂੰ ਰੀਕ੍ਰੀਏਟ ਕਰਦੇ ਹੋ, ਫਿਰ ਉਹਦੇ ਵਿੱਚ ਆਪ ਐਕਟ ਕਰਦੇ ਹੋ, ਹਨਾ?
ਹਾਂਜੀ, ਆ ਬੜਾ ਬੜਾ ਸ਼ੁਕਰ ਹੈ। ਪਤਾ ਕੀ, ਮੈਨੂੰ ਰਵੀ ਭੈਣ ਤੇ ਜੈਕ ਭਾਈ ਮੈਨੂੰ ਥੋੜੇ ਦਿਨ ਪਹਿਲਾਂ ਕਹਿੰਦੇ ਕਿ ਦੇਖ, ਜਿੰਨੇ ਵਧੀਆ ਗਾਣੇ ਨੇ ਪੁਰਾਣੇ, ਉਹ ਸਾਰੇ ਪ੍ਰਮਾਤਮਾ ਨੇ ਆਪਣੀ ਝੋਲੀ ਪਾਏ ਆ।
ਹਾਂ ਹਾਂ ਹਾਂ,
ਸ਼ੂਟ ਦਾ ਆਰਡਰ, ਹਿਟਲਰ ਹਨਾ, ਮਿੱਤਰਾਂ ਲੈਣੀ ਮੁੱਲ ਦੀ ਲੜਾਈ, ਤੇ ਅੱਜ ਇਹਦੇ ਵਿੱਚੋਂ ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਰੜਕੂ। ਸੋ ਬੜੀ ਕਿਰਪਾ ਪ੍ਰਮਾਤਮਾ ਦੀ।
ਵੀਰੇ, ਸਭ ਤੋਂ ਪਹਿਲਾਂ ਤਾਂ ਕਿ ਬਹੁਤ ਮੁਬਾਰਕਾਂ।
Thank you.
ਔਰ ਮੈਂ ਸਮਝਦਾ ਕਿ ਜਿੰਨਾ ਉੱਚਾ ਤੁਸੀਂ ਇਹ Cutout ਜਾਰੀ ਕੀਤਾ, ਉਨਾ ਹੀ ਕੱਦ ਤੁਸੀਂ ਪੰਜਾਬੀ ਸਿਨੇਮਾ 'ਚ ਉੱਚਾ ਕੀਤਾ ਹੋਣਾ।
ਕੀ ਬਾਤ ਹੈ, ਬਹੁਤ ਚੰਗੀ ਗੱਲ।
ਬਹੁਤ ਬਹੁਤ ਸ਼ੁਕਰੀਆ ਭਾਈ।
ਸੋ ਇਹ ਚੀਜ਼ ਨੂੰ ਕੀ ਵੇਖਦੇ ਹੋ ਕਿ ਪਹਿਲੀ ਵਾਰੀ ਤੁਸੀਂ ਮੈਡਲ ਲਈ ਇਹ ਚੀਜ਼ ਲੈ ਕੇ ਆਏ ਸੀਗੇ ਤੇ ਆਪਾਂ ਦੂਜੀ ਵਾਰੀ ਕਰ ਰਹੇ ਹਾਂ ਹੁਣ?
ਹਾਂਜੀ ਹਾਂਜੀ, ਸੋ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦਾ ਐਂਡ ਉਹਨਾਂ ਪ੍ਰੋਡਿਊਸਰਸ ਦਾ ਵੀ, ਕਿਉਂਕਿ ਗੌਰਵ ਦੀਕਸ਼ਿਤ ਤੇ ਜੱਸੀ, ਉਹਨਾਂ ਨੇ ਬਹੁਤ ਸਪੋਰਟ ਕੀਤਾ ਸੀ ਐਂਡ ਉਹਨਾਂ ਨੇ ਇਸ ਆਈਡੀਆ ਨੂੰ ਪੂਰਾ ਕੀਤਾ। And now Thin Motion Pictures and Jab Studios, ਜਦੋਂ ਮੈਂ ਇਹਨਾਂ ਨੂੰ ਕਿਹਾ ਇਦਾਂ ਕਰੀਏ ਤਾਂ ਇਹਨਾਂ ਨੇ ਵੀ ਪੂਰਾ ਕੀਤਾ। ਸੋ it's like ਕਿ ਜਦੋਂ ਤੁਸੀਂ ਟੀਮ ਐਜ਼ ਅ ਟੀਮ ਕੰਮ ਕਰਦੇ ਆ ਤਾਂ ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਦੇ, ਤਾਂ ਉਸ ਚੀਜ਼ ਨੂੰ ਆਪਾਂ ਪੋਸੀਬਲ ਕਰ ਦਿੰਦੇ ਆ। ਤੇ ਉਸ ਤੋਂ ਜ਼ਿਆਦਾ ਜ਼ਿਆਦਾ thank you audience ਦਾ, ਕਿਉਂਕਿ ਪਿਛਲੀ ਵਾਰੀ ਜਦੋਂ ਕੀਤਾ ਤਾਂ ਬੜਾ ਪਿਆਰ ਦਿੱਤਾ ਸੀ ਸਾਰਿਆਂ ਨੇ ਕਿ ਇੱਕ ਨਵੀਂ ਚੀਜ਼ ਹੋਈ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਇਹ ਅਸੀਂ ਹੌਲੀ ਹੌਲੀ ਨੰਬਰ ਆਫ ਸਿਟੀਜ਼ 'ਚ ਵਧਾਈਏ। ਹੁਣ ਮੋਹਾਲੀ 'ਚ ਆ, ਫਿਰ ਇੱਦਾਂ ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਬਠਿੰਡਾ, ਮਾਨਸਾ, ਐਵਰੀਵੇਅਰ ਹੋਣਾ ਚਾਹੀਦਾ। So thank you.
Right. So ਭਾਜੀ, ਐਵਰੀਵੇਅਰ ਹੋਣਾ ਤਾਂ ਚਾਹੀਦਾ, ਪਰ ਗਰਮੀ ਬਹੁਤ ਹੈ ਜੀ, ਤੁਸੀਂ ਕਰ ਲਓਗੇ ਮੈਨੇਜ ਮਤਲਬ?
ਹਾਂ ਯਾਰ, ਆਪਾਂ ਦੇਖੋ, ਆਪਾਂ ਜਿਹੜਾ ਕੰਮ ਕਰਦੇ ਹਾਂ, ਆਪਾਂ ਇੰਨੀ ਮਿਹਨਤ ਕਰਦੇ ਹਾਂ, ਸੋ ਮੈਨੂੰ ਇਹ ਲੱਗਦਾ ਕਿ ਆਪਾਂ ਇਹ ਸਾਰਾ ਕੁਝ ਕਰਦੇ ਤਾਂ ਆਡੀਅੰਸ ਲਈ ਆ, ਤੇ ਆਡੀਅੰਸ ਨੂੰ ਜਿਹੜੀਆਂ ਚੀਜ਼ਾਂ ਪਸੰਦ ਆ ਉਹਦੇ ਲਈ ਫਿਰ ਕੀ ਗਰਮੀ ਤੇ ਕੀ ਠੰਡ ਹਨਾ, ਉੱਥੇ ਤਾਂ ਮਜ਼ਾ ਆਉਣਾ ਚਾਹੀਦਾ।
ਬੇਸ਼ੱਕ। ਹਾਂ,
ਜੈ ਵੀਰੇ, ਨਾ ਤੁਹਾਡੀ ਆਡੀਅੰਸ ਦੇ ਨਾਲ ਤੁਹਾਡੀ ਅਟੈਚਮੈਂਟ ਆ ਨਾ ਜਿਹੜੀ, ਉਹ ਡਾਇਰੈਕਟ ਅਟੈਚਮੈਂਟ ਆ।
ਜੀ ਜੀ,
ਇਹ ਚੀਜ਼ ਤੁਸੀਂ ਕੀ ਵੇਖਦੇ ਹੋ? ਇਹ ਚੀਜ਼ ਦਾ ਕੋਈ ਫਾਰਮੂਲਾ ਜਾਂ ਤੁਹਾਨੂੰ ਤੁਸੀਂ ਸਿੱਧੇ ਜੋ ਦਿਲ 'ਚ ਹੁੰਦੀ ਹੈ ਗੱਲ, ਤਾਂ ਕਰਕੇ ਲੋਕਾਂ ਦੇ ਨਾਲ ਪਿਆਰ ਇੰਨਾ?
ਇਹਦਾ ਕੋਈ ਕਿਸੇ ਨੂੰ ਨਹੀਂ ਪਤਾ ਹੁੰਦਾ ਇਹ ਕਿੱਦਾਂ ਹੁੰਦਾ। ਬਸ ਇੰਨਾ ਹੁੰਦਾ ਕਿ ਜੋ ਤੁਹਾਡੀਆਂ ਅੱਖਾਂ ਕਹਿ ਰਹੀਆਂ, ਜੋ ਤੁਹਾਡਾ ਦਿਲ ਕਹਿ ਰਿਹਾ, ਉਹ ਤੁਹਾਡੀ ਜ਼ੁਬਾਨ ਤੇ ਹੋਣਾ ਚਾਹੀਦਾ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਬੰਦਾ ਕਹਿ ਕੁਛ ਰਿਹਾ ਹੁੰਦਾ ਤੇ ਉਹਦਾ ਦਿਲ ਕੁਛ ਹੋਰ, ਮੂੰਹ ਕੁਛ ਹੋਰ ਕਹਿ ਰਿਹਾ ਹੁੰਦਾ। ਜਦੋਂ ਦਿਲ ਤੇ ਅੱਖਾਂ ਤੇ ਮੂੰਹ ਮੈਚ ਕਰ ਜਾਂਦਾ ਤਾਂ ਫਿਰ ਸ਼ਾਇਦ ਉਹ ਕਨੈਕਸ਼ਨ ਬਣ ਜਾਂਦਾ ਲੋਕਾਂ ਦਾ।
ਰਾਈਟ।
ਅੱਜ ਭਾਈ ਮਦਰ ਡੇ ਆ, ਮਦਰ ਡੇ ਦੇ ਉੱਤੇ ਤੁਸੀਂ ਆਪਦਾ ਕੱਟ ਰਿਲੀਜ਼ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਆ ਤੁਸੀਂ ਮੇਰੇ ਮੰਮੀ ਦੀ ਵੀਡੀਓ ਦੇਖੀ?
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਉਹ ਬੜਾ ਵਧੀਆ।
ਅਰੇ ਕੀ ਬਾਤ ਹੈ।
ਸਵੇਰੇ ਮੰਮੀ ਉਹ ਕਹਿੰਦੇ ਕਿ ਅੱਜ ਮਦਰ ਡੇ ਆ, ਤੇ ਫਿਰ ਮੈਂ ਕਿਹਾ ਅੱਛਾ ਚਲੋ ਫਿਰ, ਤੇ ਕਹਿੰਦੇ ਚੱਲ ਫਿਰ ਮੇਰੀ ਇੱਕ ਵੀਡੀਓ ਬਣਾ। ਕਿ ਮੈਂ ਕਿਹਾ ਕਿ ਤੁਸੀਂ ਕੀ ਕਹੋਗੇ, ਤੇ ਕਹਿੰਦੇ ਤੂੰ ਵੀਡੀਓ ਬਣਾ। ਫਿਰ ਮੈਂ ਉਹਨਾਂ ਨੂੰ ਆਪਾਂ ਵੀਡੀਓ ਬਣਾਈ ਤੇ ਹਾਂ, ਉਹ ਵੀਰੇ ਮੈਨੂੰ ਇੱਦਾਂ ਲੱਗਦਾ ਕਿ ਇਹ ਜਿਹੜਾ ਕੰਮ ਆ ਨਾ, ਇਹ ਥੋੜ੍ਹਾ ਸ਼ੋਅ ਬਿਜ਼ਨਸ ਦਾ ਕੰਮ ਆ, ਸੋ ਫੈਮਿਲੀ ਇਸ ਚੀਜ਼ ਤੋਂ ਦੂਰ ਰਹਿਣੀ ਚਾਹੀਦੀ ਆ।
ਮਾਤਾ ਨੂੰ ਵੀ ਨਾਲ ਹੀ ਲਿਆਉਣਾ ਸੀ।
ਐਂਡ ਇਹ ਮੇਰੀ ਮੰਮੀ ਖੁਸ਼ੀ ਦੇ ਹਰ ਖੁਸ਼ੀ 'ਚ ਮੇਰੇ ਨਾਲ ਨੇ, ਪਰ ਇਹ ਆਪਣਾ ਕੰਮ ਸ਼ੋਅ ਬਿਜ਼ਨਸ ਦਾ, ਤਾਂ ਘਰ ਦੀ ਫੈਮਿਲੀ ਆਪਣੀ ਜਿਹੜੀ ਆ ਉਹ ਮੇਰੀ ਪਰਸਨਲ ਆ, ਮੇਰੀ ਮੰਮੀ ਆ ਉਹ, ਹੈ ਨਾ, ਤਾਂ ਉਹਨਾਂ ਨੂੰ ਘਰੇ ਠੀਕ ਨੇ ਉਹ।
ਹਾਂ ਹਾਂ,
ਜਦੋਂ ਤੁਸੀਂ ਇਹ ਫਿਲਮ ਸਾਡੀ ਸੁਪਰ ਹਿੱਟ ਹੋ ਜਾਊਗੀ, ਫਿਰ ਤੁਸੀਂ ਮੰਮੀ ਨੂੰ ਮਿਲਿਓ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਰਾਈਟ। ਸੋ ਭਾਜੀ, ਪੋਸਟਰਾਂ ਦੀ ਗੱਲ ਹੋ ਰਹੀ ਹੈ ਨਾ ਹੁਣ, ਪੋਸਟਰ ਤੁਹਾਡੇ ਬੜੇ ਸਵੈਗ ਵਾਲੇ ਹੁੰਦੇ ਆ ਨਾ, ਕੁਝ ਕੁਝ ਤੁਹਾਡੇ ਹੱਥ ਦੇ ਵਿੱਚ ਮਤਲਬ ਹੁੰਦਾ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਅਸੀਂ ਇਹ ਉਮੀਦ ਕਰ ਸਕਦੇ ਹਾਂ ਕਿ ਤੁਹਾਡੇ ਹੱਥ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਗੁਲਾਬ ਵੀ ਆਊਗਾ, ਫਿਰ ਗੁਲਾਬ ਵਾਲੇ ਪੋਸਟਰ ਲੱਗਣਗੇ ਇੱਥੇ, ਹੈਨਾ? ਹੈਨਾ?
ਹਾਂਜੀ, ਕਰ ਸਕਦੇ ਹੋ ਉਮੀਦ ਤੁਸੀਂ।
ਹਾਂ
ਤੇ ਗੁਲਾਬ ਜਿਹੜੇ ਆ ਉਹ ਮਤਲਬ ਵਧੀਆ ਲੱਗਦੇ ਹੁੰਦੇ ਮੁੰਡਿਆਂ ਦੇ ਹੱਥਾਂ 'ਚ ਜਦੋਂ ਕੋਈ ਕੁੜੀ ਫੜਾਵੇ ਤੇ ਜਾਂ ਕੋਈ ਮੁੰਡਾ ਕੁੜੀ ਨੂੰ ਫੜਾਵੇ, ਸੋ ਇੱਕ 'ਚ ਕੋਈ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੀ ਆ।
ਜੀ, ਹਾਂ
ਐਂਡ ਉਮੀਦ ਕਰ ਸਕਦੇ।
ਹਾਂ। ਦੀਪ ਜੀ, ਮੈਂ ਚਾਹੁੰਦਾ ਕਿ ਤੁਸੀਂ ਵੀ ਆਪਣੇ ਜਿਹੜੀ ਖੁਸ਼ੀ ਆ ਉਹ ਜ਼ਾਹਿਰ ਕਰੋ, ਕਿਉਂਕਿ ਏਡੇ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਹੋ ਰਹੀ ਹੈ ਤੁਹਾਡੀ ਮੂਵੀ। ਜ਼ਾਹਿਰ ਜੀ ਗੱਲ ਹੈ ਕਿ ਤੁਸੀਂ ਤੁਹਾਡੀ ਡੈਬਿਊ ਫਿਲਮ ਅੰਦਰ ਬਹੁਤ ਸਾਰੀ ਖੁਸ਼ੀਆਂ ਹੋਣਗੀਆਂ। ਮੈਂ ਚਾਹੁੰਦਾ ਕਿ ਉਹ ਸਾਰੀਆਂ ਖੁਸ਼ੀਆਂ ਤੁਸੀਂ ਲੈ ਕੇ ਆਓ ਨਾ।
ਹਾਂਜੀ। ਪਹਿਲਾਂ ਤਾਂ thank You so ਮੱਚ, ਤੁਸੀਂ ਸਾਰੇ ਜਣੇ ਆਏ, ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੰਨਾ ਸਪੋਰਟ ਕਰ ਰਹੇ ਹੋ। ਐਂਡ ਇਸ ਤੋਂ ਬਾਅਦ ਖੁਸ਼ੀ ਕੀ ਇੱਕ ਆਰਟਿਸਟ ਦੇ ਲਈ ਹੁੰਦੀ ਹੈ ਕਿ ਇੰਨਾ ਜ਼ਿਆਦਾ ਲੋਕ ਪਿਆਰ ਕਰ ਰਹੇ ਆ, ਤੁਸੀਂ ਇੰਨਾ ਪਿਆਰ ਕਰ ਰਹੇ ਹੋ ਔਰ ਆਪਣੇ ਆਪ ਨੂੰ ਇੰਨੀ ਵਧੀਆ ਜਗ੍ਹਾ ਤੇ ਦੇਖਣਾ, ਸੋ ਇਹ ਕਿਸੇ ਬਲੇਸਿੰਗ ਤੋਂ ਘੱਟ ਨਹੀਂ ਹੈ। ਬਾਕੀ 17 ਮਈ ਜਲਦੀ ਆ ਰਹੀ ਹੈ, 4-5 ਦਿਨ ਹੀ ਰਹਿ ਗਏ ਹੈ।
ਹਾਂ,
ਸੋ ਮੈਂ ਵੇਟ ਕਰ ਰਹੀ ਹਾਂ ਉਸ ਦਿਨ ਦਾ ਤੇ ਦੇਖਦੇ ਹਾਂ ਕੀ ਬਣਦਾ ਹੈ।
ਰਾਈਟ। ਭਾਜੀ, ਮੈਂ ਨਾ ਦੇਖ ਮਤਲਬ ਮੈਨੂੰ ਬੜੀ ਵਧੀਆ ਲੱਗਦੀ ਹੈ ਚੀਜ਼, ਜਿਹੜੇ ਗਾਣੇ ਸੁਪਰ ਡੂਪਰ ਹਿੱਟ ਨੇ, ਪੰਜਾਬ ਦੇ ਮਾਣ ਨੇ, ਫਿਰ ਤੁਸੀਂ ਉਹਨਾਂ ਨੂੰ ਰੀਕ੍ਰੀਏਟ ਕਰਦੇ ਹੋ, ਫਿਰ ਉਹਦੇ ਵਿੱਚ ਆਪ ਐਕਟ ਕਰਦੇ ਹੋ, ਹਨਾ?
ਹਾਂਜੀ, ਆ ਬੜਾ ਬੜਾ ਸ਼ੁਕਰ ਆ। ਪਤਾ ਕੀ, ਮੈਨੂੰ ਰਵੀ ਭੈਣ ਤੇ ਜੈਕ ਭਾਈ ਮੈਨੂੰ ਥੋੜੇ ਦਿਨ ਪਹਿਲਾਂ ਕਹਿੰਦੇ ਕਿ ਦੇਖ, ਜਿੰਨੇ ਵਧੀਆ ਗਾਣੇ ਨੇ ਪੁਰਾਣੇ, ਉਹ ਸਾਰੇ ਪ੍ਰਮਾਤਮਾ ਨੇ ਆਪਣੀ ਝੋਲੀ ਪਾਏ ਆ।
ਹਾਂ ਹਾਂ
ਸ਼ੂਟ ਦਾ ਆਰਡਰ, ਹਿਟਲਰ,
ਬਿਲਕੁਲ।
ਹਾਂ
ਹਨਾ, ਮਿੱਤਰਾਂ ਲੈਣੀ ਮੁੱਲ ਦੀ ਲੜਾਈ, ਤੇ ਅੱਜ ਇਹਦੇ ਵਿੱਚੋਂ ਜੇ ਜੱਟ ਵਿਗੜ ਗਿਆ ਬਿੱਲੀਆਂ ਖਾਏ ਲੜਕੂ। ਸੋ ਇਹ ਬੜੀ ਕਿਰਪਾ ਪ੍ਰਮਾਤਮਾ ਦੀ, ਤੇ ਮੇਰੇ ਕੋਲੇ ਗਾਣੇ ਆ ਜਿੱਥੇ ਮੈਂ ਪਰਫਾਰਮ ਕਰ ਸਕਦਾ, ਜਦੋਂ ਮੈਂ ਆਡੀਅੰਸ 'ਚ ਜਾਂਦਾ, ਸੋ ਬੜਾ ਪਿਆਰ ਮਿਲਦਾ।
ਹਾਂ ਜੀ ਹਾਂ। ਮੈਨੂੰ ਲੱਗਦਾ ਤੁਹਾਡੇ ਕੋਲ ਲਿਸਟ ਬਹੁਤ ਲੰਬੀ ਆ ਜੇ ਹੋਰ।
ਹਾਂਜੀ ਹਾਂਜੀ, ਮੈਨੂੰ ਇਹ ਕੁਛ ਗਾਣੇ ਮੇਰੇ ਫੇਵਰੇਟ, ਕੁਛ ਗਾਣੇ ਮੇਰੇ ਬਾਪੂ ਦੇ ਫੇਵਰੇਟ ਆ।
ਕਿਆ ਬਾਤ ਹੈ, ਕਿਆ ਬਾਤ
ਖੁਦ ਤੁਸੀਂ ਚੂਜ਼ ਕਰਦੇ ਹੋ ਵੀਰੇ ਇਦਾਂ ਦੇ ਵੀ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਾਂ, ਕੁਛ ਮੇਰੇ ਫੇਵਰੇਟ ਜਦੋਂ ਜੇ ਸ਼ੂਟ ਦਾ ਆਰਡਰ ਸਾਡਾ, ਮੇਰਾ ਤੇ ਜਿੱਦਾਂ ਉਹ ਕੇਵੀ ਦਾ, ਸਾਡਾ ਦੋਵਾਂ ਦਾ ਫੇਵਰੇਟ ਗਾਣਾ ਸੀ, ਅਸੀਂ ਉਹ 'ਚ ਕੀਤਾ। ਹਿਟਲਰ ਵੀ, ਜੇ ਆਹ ਜਿਹੜਾ ਜੇ ਜੱਟ ਵਿਗੜ ਗਿਆ ਬਿੱਲੀਆਂ, ਇਹ ਮੇਰੇ ਬਾਪੂ ਨੂੰ ਬਹੁਤ ਪਸੰਦ ਸੀ ਤੇ ਇਹਦੇ ਲਈ ਅਸੀਂ ਬੜੀ ਮਿਹਨਤ ਵੀ ਕੀਤੀ ਹੈ।
ਰਾਈਟ।
ਇਦਾਂ ਸੌਖਾ ਨਹੀਂ ਮਿਲਦਾ ਗਾਣਾ, but thanks to doctor Juice ਭਾਜੀ, ਜਿਨ੍ਹਾਂ ਨੇ ਦਿੱਤਾ ਗਾਣਾ ਸਾਨੂੰ, ਹਨਾ, ਤੇ ਬਹੁਤ ਵਧੀਆ।
ਹਾਂ,
ਲੈਮਨ ਭਾਜੀ ਡਾਗ ਬੈਗ।
ਗਾਣੇ ਤਾਂ ਭਾਜੀ ਹੋਰ ਵੀ ਨੇ, ਜਿਵੇਂ ਚਿੱਟੇ ਸੂਟ ਤੇ ਆ ਜਾ, ਦੇਲੇ ਗੇੜਾ ਦੇਲੇ ਗੇੜਾ, ਗਾਣੇ ਤਾਂ ਬਹੁਤ ਨੇ,
ਦੇ ਲੈ ਗੇੜਾ,
ਹਾਂਜੀ ਹਾਂਜੀ ਹਾਂਜੀ, ਕੀਤਾ ਜਾ ਸਕਦਾ।
ਮਤਲਬ ਇਹਨਾਂ ਤੇ ਵੀ ਕੁਝ ਕੀਤਾ ਜਾ ਸਕਦਾ ਆ।
ਦੇ ਲੈ ਗੇੜਾ, ਦੇ ਲੈ ਗੇੜਾ।
ਦੇ ਲੇਗਾ।
ਦੀਪ, ਤੁਸੀਂ ਇੰਜੋਏ ਕਰ ਰਹੇ ਹੋ ਸਾਰੀ ਮੂਮੈਂਟ ਨੂੰ?
ਹਾਂਜੀ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਇੰਨੀ ਹਾਈਟ ਤੇ ਕਟ ਆਊਟ ਰਿਲੀਜ਼ ਹੋਣਾ।
ਮੈਂ ਉਹੀ ਦੇਖ ਰਹੀ ਸੀ ਕਿ ਕਿੱਦਾਂ ਦਾ ਫੀਲ ਹੁੰਦਾ, ਪਰ ਸੱਚੀ 'ਚ ਬਹੁਤ ਬਹੁਤ ਵਧੀਆ ਫੀਲ ਹੋ ਰਿਹਾ। ਐਂਡ ਹਾਲੇ ਤਾਂ ਕੁਝ ਕਹਿਣ ਦੇ ਉਸ ਮੂਮੈਂਟ 'ਚ ਨਹੀਂ ਹੈ, ਇਸ ਮੂਮੈਂਟ ਨੂੰ ਇੰਜੋਏ ਕਰ ਰਹੀ ਹਾਂ। ਬਸ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਸਪੋਰਟ ਕਰ ਰਹੇ ਹੋ।
ਸੋ ਭਾਜੀ, ਤੁਹਾਡੇ ਵੀ ਕੀ ਕਹਿਣਾ ਚਾਹੋਗੇ ਕਿ ਪ੍ਰੋਡਿਊਸਰ ਦੀ?
ਠੀਕ ਜੀ।
ਹਾਂ ਬਿਲਕੁਲ। ਤੇ ਮੈਨੂੰ ਲੱਗਦਾ ਨਾ ਕਿ ਤੁਸੀਂ ਬਹੁਤ ਲੱਕੀ ਹੋ ਕਿ ਤੁਹਾਨੂੰ ਜੈ ਬਾਈ ਮਿਲਿਆ, ਕਿਉਂਕਿ ਇਹ ਇੰਨੀ ਸ਼ਿੱਦਤ ਦੇ ਨਾਲ ਪ੍ਰਮੋਟ ਕਰਦੇ ਆ, ਇਹਨਾਂ ਨੂੰ ਲੱਗਦਾ ਵੀ ਨਹੀਂ ਪ੍ਰੋਜੈਕਟ ਸਾਡਾ ਆਪਣਾ, ਇਹ ਆਪਣਾ ਫਰਜ਼ ਸਮਝ ਕੇ ਪ੍ਰਮੋਟ ਕਰਦੇ ਆ।
ਸਤਿ ਸ਼੍ਰੀ ਅਕਾਲ। ਹਾਂਜੀ, ਜੈ ਬਹੁਤ ਹੀ ਮਿਹਨਤੀ ਨੇ। ਸਾਰੇ ਜਿਹੜੇ ਇਹਨਾਂ ਨੇ ਕੀਤੇ ਨੇ ਐਕਸ਼ਨ ਸੀਨ, ਸਾਰੇ ਖੁਦ ਕੀਤੇ ਆ ਕਿੰਨੇ ਵੀ ਡੇਂਜਰਸ ਹੋਣ, ਪਰ ਇਹਨਾਂ ਨੇ ਕੋਈ ਬਾਡੀ ਡਬਲ ਜਾਂ ਕੁਝ ਵੀ ਤੁਸੀਂ ਕਹਿ ਲਓ ਇਸ ਤਰ੍ਹਾਂ ਨਹੀਂ ਕੀਤਾ। ਮੈਂ ਖੁਦ ਦੇਖਿਆ ਸੀ ਸ਼ੂਟ ਤੇ, ਔਰ ਇੰਨੇ ਜ਼ਿਆਦਾ ਮਿਹਨਤ ਲੱਗਣ ਨਾਲ, ਤੁਸੀਂ ਪਹਿਲੇ ਕਿਸੇ ਨੇ ਕਿਹਾ ਸੀ ਨਾ ਕਿ ਇੰਨੀ ਗਰਮੀ ਹੈ, ਤੁਸੀਂ ਕਰ ਪਾਓਗੇ? ਇਹਨਾਂ ਲਈ ਕੁਛ ਨਹੀਂ ਹੈ, ਕਿਉਂਕਿ ਇਹਨਾਂ ਦੀ ਡੈਡੀਕੇਸ਼ਨ ਇੰਨੀ ਜ਼ਿਆਦਾ ਆ ਔਰ ਇੰਨੇ ਜ਼ਿਆਦਾ ਮਿਹਨਤ ਦੇ ਨਾਲ ਔਰ ਇੰਨੇ ਪੈਸ਼ਨ ਦੇ ਨਾਲ ਆਪਣਾ ਕੰਮ ਕਰਦੇ, ਇਹਨਾਂ ਨੂੰ ਲੱਗਦਾ ਹੀ ਨਹੀਂ ਵੀ ਇਹ ਕੰਮ ਕਰ ਰਹੇ ਆ।
ਜੀ, ਮੈਂ ਕਿਹਾ
ਤੁਸੀਂ ਇਹਨਾਂ ਨੂੰ ਦੇਖੋਗੇ, ਜਦੋਂ ਮੂਵੀ ਵੀ ਬਣ ਰਹੀ ਸੀ, ਉਦੋਂ ਮੈਂ ਦੇਖੀ ਸੀ ਮੇਕਿੰਗ ਹੁੰਦਿਆਂ, ਇਹ ਸਿਰਫ ਆਪਣਾ ਹੀ ਨਹੀਂ ਦੇਖ ਰਹੇ ਸੀ, ਇਹਨਾਂ ਨੂੰ ਸੀ ਕਿ ਸਾਰੇ ਕੀ ਕਰ ਰਹੇ ਆ। ਜਿੱਦਣ ਇਹਨਾਂ ਦਾ ਨਹੀਂ ਵੀ ਸ਼ੂਟ ਸੀ, ਉਸ ਦਿਨ ਵੀ ਜਾ ਕੇ ਦੇਖਦੇ ਸੀ ਕਿ ਸਾਰਾ ਕੁਝ ਵਧੀਆ ਵਧੀਆ ਹੋ ਰਿਹਾ, ਸਾਰਾ ਕਿਸ ਤਰ੍ਹਾਂ ਚੱਲ ਰਿਹਾ। ਔਰ ਸਪੋਰਟ, ਦੀਪ ਨੂੰ ਤੁਸੀਂ ਪੁੱਛੋ ਕਿੰਨਾ ਸਪੋਰਟ ਕਰਦੇ ਆ, ਔਰ ਈਚ ਐਂਡ ਐਵਰੀ ਵਨ ਨੂੰ, ਭਾਵੇਂ ਜਿਹੜਾ ਵੀ ਕੋਈ ਛੋਟਾ ਆਰਟਿਸਟ ਹੈ, ਵੱਡਾ ਆਰਟਿਸਟ ਹੈ, ਕੋਈ ਵੀ ਹੈ। ਜਿੱਦਾਂ ਇਹਨਾਂ ਨੂੰ ਮੈਂ ਦੇਖਿਆ, ਹਰ ਇੱਕ ਚੀਜ਼ 'ਚ ਬਹੁਤ ਛੋਟੀ ਛੋਟੀ ਚੀਜ਼ 'ਚ ਇਨਵੋਲਵਮੈਂਟ ਰੱਖਦੇ ਕਿ ਪ੍ਰੋਡਕਟ ਬਣ ਕੇ ਬਹੁਤ ਸੋਹਣਾ ਬਣ ਕੇ ਆਏ। ਔਰ ਜੈਪ ਸਟੂਡੀਓਜ਼ ਦੀ ਪਹਿਲੀ ਫਿਲਮ ਹੈ ਤੇ ਬਹੁਤ ਸਾਰਾ ਪਿਆਰ ਦਿਓ। ਥਿਨ ਮੋਸ਼ਨ ਦੇ ਨਾਲ ਕੋਲੈਬੋਰੇਟ ਕਰਕੇ ਇਸ ਫਿਲਮ ਬਣਾ ਰਹੇ ਹਾਂ। Thank you Jagpreet ਦਾ ਕਿ ਇਹਨਾਂ ਨੇ ਮੈਨੂੰ ਲਿਸਨ ਕੀਤਾ ਔਰ ਇਹ ਵਾਲੀ ਫਿਲਮ ਬਣਾਈ, ਕਿਉਂਕਿ ਇਹਨਾਂ ਨੂੰ ਐਂਟਰਟੇਨਮੈਂਟ ਇੰਡਸਟਰੀ 'ਚ ਇੰਨਾ ਕੁਛ ਹੈ ਨਹੀਂ ਸੀ ਇੰਟਰਸਟ, ਪਰ ਜਦੋਂ ਜੈ ਦੀ ਮੂਵੀ ਦੇਖੀ ਆ ਸ਼ੂਟਰ, ਜਦੋਂ ਜੈ ਦੀ ਮੂਵੀ ਦੇਖੀ ਆ ਮੈਡਲ, ਹਾਂਜੀ, ਤਾਂ ਫਿਰ ਉਹ ਬਾਰ-ਬਾਰ ਦੇਖੀ ਅਸੀਂ ਔਰ ਫਿਰ ਇਹਨਾਂ ਨੇ ਕਿਹਾ ਲੋ, ਇਹ ਵਾਲੀ ਮੂਵੀ ਆਪਾਂ ਜ਼ਰੂਰ ਕਰਨੀ ਆ।
ਮੈਡਲ, ਕੀ ਬਾਤ
ਔਰ ਫਿਲਮ ਬਹੁਤ ਸੋਹਣੀ ਬਣੀ ਹੈ, ਜੇ ਜੱਟ ਵਿਗੜ ਗਿਆ, 17th of May, please shower your all your love ਔਰ ਇਹਨਾਂ ਨੂੰ ਸਪੋਰਟ ਕਰੋ।
ਤੁਸੀਂ ਇਸ ਗੱਲੋਂ ਤੋਂ ਟੈਨਸ਼ਨ ਫਰੀ ਹੈ, ਕਿਉਂਕਿ ਕੋਈ ਗੱਲ ਨਹੀਂ, ਜੈ ਹੈਗਾ, ਆਪੇ ਸਾਂਭ ਲੈਣਾ ਸਾਰਾ ਕੁਝ।
ਹਾਂਜੀ, ਉਹ ਡੇ 1 ਤੋਂ ਕਿਉਂ ਫਿਲਮ ਬਣਾਈ ਆ? ਇਸੇ ਲਈ ਬਣਾਈ ਸੀ ਕਿ ਜੈ ਨੇ ਬਹੁਤ ਸੋਹਣਾ ਕਹਿੰਦਾ, ਪਰਮਾਤਮਾ ਮੇਰਾ ਕਰਨ, ਇਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ ਕਿ ਤੁਸੀਂ ਇਦਾਂ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਹੀ ਓਵਰਲੀ ਤੁਸੀਂ ਪ੍ਰਾਊਡ ਕਰ ਕਰਕੇ ਕਰ ਰਹੇ ਹੋ, but I really proud of him, I really proud of Deep. ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ ਔਰ ਮੂਵੀ ਵੀ ਬਹੁਤ ਸੋਹਣੀ ਬਣ ਕੇ ਆਈ ਹੈ। ਟ੍ਰੇਲਰ ਤਾਂ ਤੁਸੀਂ ਦੇਖ ਲਿਆ, ਉਸ ਤੋਂ ਬਹੁਤ ਸਾਰਾ ਜ਼ਿਆਦਾ ਪਿਆਰ ਦਿਓ ਪਲੀਜ਼ ਫਿਲਮ ਨੂੰ।
ਜੀ ਭਾਈ, ਤੁਹਾਡੇ ਦਿਲ ਦੇ ਵਿੱਚ ਕੋਈ ਗੱਲ?
ਹਾਂਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਪੈਸ਼ਲ thanks to ਮੇਰਾ ਵੱਡਾ ਵੀਰ ਦਲਜੀਤ ਥਿੰਦ, ਜਿਹਨੇ ਸਾਨੂੰ ਓਪਰਚੁਨਿਟੀ ਦਿੱਤੀ ਹੈ ਜੈਬ ਸਟੂਡੀਓ ਨੂੰ ਨਾਲ ਐਜ਼ ਅ ਟੀਮ ਕੰਮ ਕਰਨ ਲਈ।
ਹਾਂਜੀ।
Thank you.
ਜੀ ਜੈ ਭਾਜੀ, ਕੋਈ ਦਿਲ ਦੇ ਵਿੱਚ ਗੱਲ ਹੋਵੇ, ਸ਼ਾਇਦ ਸਾਨੂੰ ਨਾ ਪੁੱਛਣੀ ਆਈ ਹੋਵੇ।
ਨਹੀਂ, ਮੈਂ ਤਾਂ ਯਾਰ ਮੈਂ ਤੁਹਾਡਾ ਸ਼ੁਕਰ ਕਰਦਾ, ਸਾਰੀ ਆਡੀਅੰਸ ਦਾ ਸ਼ੁਕਰ ਕਰਦਾ। ਹੁਣ 17 ਮਈ ਤੁਹਾਡੇ ਹੱਥ ਆ।
ਜੀ
ਐਂਡ ਮੈਂ ਬਸ ਛੋਟੀ ਜੀ, ਮੈਂ ਬੜਾ ਛੋਟਾ, ਮੈਨੂੰ ਮਤਲਬ ਗੱਲ ਕਰਨ ਦਾ ਜਿੰਨਾ ਕੁ ਢੰਗ ਆ, ਕਿਤੇ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫੀ ਦਿਓ। ਤੇ ਇੱਕ ਜਿਹੜੀ ਚੀਜ਼ ਆ ਜਿਹੜੀ ਸਾਡੇ ਲਈ ਸਾਡਾ ਫਰਜ਼ ਆ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਪੰਜਾਬੀ ਸਿਨੇਮੇ ਦੀ ਰਿਸਪੈਕਟ ਕਰਨੀ ਚਾਹੀਦੀ ਆ। ਸਾਡੇ ਰਿਸਪੈਕਟਡ ਸੁਰਜੀਤ ਪਾਤਰ ਸਾਹਿਬ, ਜਿਹਨਾਂ ਦੀ ਕੱਲ੍ਹ ਦੇਹਾਂਤ ਹੋਇਆ, ਸੋ ਮੈਂ ਚਾਹੁੰਦਾ ਯਾਰ ਇੱਕ 5 ਸੈਕਿੰਡ ਲਈ ਵੀ ਆਪਾਂ ਉਹਨਾਂ ਲਈ ਅਰਦਾਸ ਕਰੀਏ ਕਿ ਉਹਨਾਂ ਦੇ ਪਰਿਵਾਰ ਲਈ ਸੁੱਖ ਦੀ ਅਰਦਾਸ ਕਰੀਏ ਕਿ ਉਹਨਾਂ ਦਾ ਪਰਿਵਾਰ ਜੋ ਜੇ ਕਿਸੇ ਵੀ ਮੁਸ਼ਕਲ ਟਾਈਮ ਚੋਂ ਨਿਕਲ ਰਿਹਾ ਤਾਂ ਜੋ ਵੀ ਉਹ ਮਹਿਸੂਸ ਕਰ ਰਹੇ ਨੇ, ਉਹਦੇ ਵਿੱਚ ਪਰਮਾਤਮਾ ਉਹਨਾਂ ਨੂੰ ਸੁੱਖ ਸ਼ਾਂਤੀ ਬਖਸ਼ੇ।
ਜੀ
ਸੋ ਬਸ ਉਹਨਾਂ ਲਈ ਇੱਕ ਮੇਰੀ ਮਤਲਬ ਇੱਕ ਅਰਦਾਸ ਆ ਤੇ ਬਸ ਇੰਨੀ।
ਜੀ, ਓਕੇ, ਠੀਕ ਹੈ।
Thank you by.